ਲੋ ਵੀ ਦਰਸ਼ਕੋ, ਅੱਜ ਆਪਾਂ ਅਹ, ਤੁਹਾਡੇ ਲਈ ਇੱਕ ਅਜਿਹੇ ਅਹ, ਬਾਈ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਤੁਸੀਂ ਦੁਬਈ, ਕਤਰ, ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ ਵੀ ਮਿਸ ਕਰੋਗੇ।
ਇਹਦੇ ਚ ਹੁਣ ਦੋਨੇ ਚੋਂ ਲਿਕੁਇਡ ਵੀ ਤੇ ਕਿਹੜਾ ਮਿਲਾਈਏ?
ਬਾਈ ਤੁਹਾਨੂੰ ਮਿਲਾ ਰਹੇ ਹਾਂ ਆਪਾਂ ਜੈਤੋ ਦੇ ਵਿੱਚ। ਇਹ ਬਾਈ ਦਾ ਕੀ ਕੰਮ ਹੈ? ਬਾਈ ਤੁਸੀਂ ਪਿੱਛੇ ਵੇਖ ਹੀ ਰਹੇ ਹੋ, ਬਾਈ ਪਰਫਿਊਮ ਤੇ ਅਤਰ
ਲਿਕੁਇਡ ਹੀ ਮਿਲਾ। ਹਾਂ ਹਾਂ,
ਆਹੀ ਬਣਾ ਤੇਈ ਸੌ ਰੁਪਏ ਦਾ
ਤਿਆਰ ਕਰਦਾ। ਸਪੈਸ਼ਲ ਇਹ ਆ ਬਾਈ, ਅਹ ਤੁਸੀਂ ਬਾਈ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਮੈਲ ਕਰਵਾ ਦਿਓ, ਬਾਈ
ਕੋਈ ਗੱਲ ਨਹੀਂ। ਤੇ ਇਹ ਮਤਲਬ ਐਨ ਵਧੀਆ ਹੋਵੇ ਵੀ
ਜੀ
ਤੁਹਾਨੂੰ ਉਦਾਂ
ਅਗਲਾ ਕਹੇ ਯਾਰ ਵੀ
ਮੈਂ ਤਾਂ ਜਿਹੜਾ
ਦੇ
ਠੀਕ ਆ।
ਮਰਜ਼ੀ ਸੱਟੋ।
ਦਾ ਹੀ ਅਤਰ ਜਾਂ ਪਰਫਿਊਮ ਤਿਆਰ ਕਰਕੇ ਦੇ ਦੂਗਾ।
ਉਹ ਤਾਂ ਮੈਂ ਤਾਂ ਹੀ।
ਸੋਹਲ ਭਾਈ, ਅਠਾਰਾਂ ਹਜ਼ਾਰ ਕਹਾਂ ਹੈ?
ਤੇ ਆਪਾਂ ਬਾਈ ਨਾਲ ਤੁਹਾਡੀ ਗੱਲ ਵੀ ਕਰਵਾਉਣੇ ਆ ਤੇ ਕਰਦੇ ਆ ਗੱਲ ਬਾਈ ਨਾਲ। ਤੇ ਜਿੱਦਾਂ ਦਾ ਵੀ ਤੁਸੀਂ ਬਾਈ ਨੂੰ ਸਮੈਲ ਕਰਵਾ ਦੋਗੇ, ਉਦਾਂ ਦਾ ਤੁਹਾਨੂੰ ਪਰਫਿਊਮ ਜਾਂ ਅਤਰ ਤਿਆਰ ਕਰਕੇ ਦੇ ਦੂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਤੇ ਠੀਕ ਹੈ, ਹੋਰ ਫਿਰ ਤਾਂ ਕਹਿਣਾ ਬਾਈ।
ਬਾਹਰ ਨਜ਼ਾਰੇ ਚ ਬਾਈ।
ਤੇ ਤੁਸੀਂ ਵੇਖ ਰਹੇ ਹੋ ਅਸੀਂ ਬਾਈ ਕੋਲੇ ਬੈਠੇ, ਸਾਨੂੰ ਥੋੜਾ ਟਾਈਮ ਹੋ ਗਿਆ ਪਹਿਲਾਂ ਬੈਠੇ ਸੀ ਅਹ ਬਾਈ ਕੋਲੇ ਬਾਹਰੋਂ ਫੋਰਨ ਤੋਂ, ਤੇ ਅਹ ਬਾਈ ਇੱਧਰ ਵੀ ਖੜੇ ਆਏ ਹਨਾ। ਤੇ ਜਾਣੀ ਕਿ ਬਾਈ ਕੋਲੇ ਲਾਈਨ ਲੱਗੀ ਰਹਿੰਦੀ ਆ, ਖੜੇ ਰਹਿੰਦੇ ਆ, ਕਿਉਂਕਿ ਬਾਈ ਦਾ ਕੰਮ ਬੋਲਦਾ ਹਨਾ। ਬਾਈ ਪਹਿਲਾਂ ਤੁਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸੋ ਨਾ, ਜਿਹੜਾ ਅਤਰ ਤੇ ਇੱਕ ਪਰਫਿਊਮ ਹੁੰਦਾ ਨਾ, ਇਹਦਾ ਇਹਦੇ ਵਿੱਚ ਕੀ ਡਿਫਰੈਂਸ ਹੁੰਦਾ, ਇਹਦੇ ਬਾਰੇ ਮਾੜਾ ਜਿਹਾ ਤੁਸੀਂ ਜ਼ਰੂਰ ਸਮਝਾਇਓ।
ਡਿਫਰੈਂਸ ਭਾਜੀ, ਇਹਦੀ ਵੀਡੀਓ ਪਹਿਲਾਂ ਵੀ ਅਸੀਂ ਪਾਈ ਸੀ ਆਪਦੇ ਇੰਸਟਾਗ੍ਰਾਮ ਪੇਜ ਤੇ।
ਹਾਂ।
ਸੋ ਇਹਦਾ ਜਿਹੜਾ ਸਿਸਟਮ ਹੈ, ਜਿਹੜਾ ਅਰਬੀ ਊਦ ਹੋ ਗਏ ਜਾਂ ਅਤਰ ਹੋ ਗਏ ਜਾਂ ਮੰਨ ਕੇ ਚੱਲੋ ਸਪੇਨ ਦੇ ਅਤਰ ਹੋ ਗਏ, ਉਹ ਆਪਣੇ
ਹੂੰ ਹੂੰ
ਆਪਾਂ ਜਿਹੜੀ
ਆਇਲਸ ਆ ਜਾਂਦੇ ਆ, ਆਇਲ ਫੋਮ ਆ ਜਾਂਦੀ ਹੈ।
ਹੂੰ
ਜਿਵੇਂ ਕਹੀਏ ਕਿਸੇ ਚੀਜ਼ ਦਾ ਅਰਕ ਕੱਢ ਲੈਣਾ, ਠੀਕ ਆ, ਉਹ ਚੀਜ਼ ਦਾ ਅਰਕ ਕੱਢ ਕੇ ਆਪਾਂ ਉਸ ਨੂੰ ਰਿਫਾਈਨਡ ਅੱਛੀ ਤਰ੍ਹਾਂ ਕਰਕੇ
ਹਾਂ।
ਉਹ ਪਾਈ ਹੈ।
ਉਸ ਨੂੰ ਆਪਾਂ ਜਿਵੇਂ ਆਹ ਚੀਜ਼ ਆ, ਇਹ ਸਾਡਾ ਟੌਪ ਤੇ ਚੱਲਦਾ,
ਹੂੰ
ਆਪਾਂ ਇੱਕ ਉਹ ਬਣਾ
ਦੇਖੋ ਟਰਾਈ
ਹੂੰ
ਲੈਂਦੇ ਹਾਂ, ਇੱਕ ਆਪਾਂ ਵਿਆਹ ਵਾਲਾ ਬਣਾ ਲੈਂਦੇ ਹਾਂ।
ਕਰੋ,
ਹੂੰ।
ਠੀਕ ਹੈ, ਸਹੀ ਆ।
ਇਹ ਊਦ ਵਨ ਆ ਸਾਡਾ,
ਹੂੰ ਹਾਂ
ਬਸ ਉਹਨਾਂ ਕੇ ਬਾਈ ਅਸੀਂ ਖੜੇ ਆ ਸਾਡੇ
ਬਹੁਤ ਇੱਕ ਨੰਬਰ ਤੇ ਚੱਲਦਾ ਵੀ ਇਹ ਅਤਰ ਫਾਰਮ ਆ।
ਆਹ ਨਹੀਂ ਹੁਣ ਆਹ।
ਠੀਕ ਹੈ।
ਜੇ ਇਹਨੂੰ ਪਰਫਿਊਮ ਬਣਾਉਣਾ ਹੈ ਤੇ ਇਹਨੂੰ ਇਹਦੇ ਵਿੱਚ
ਹੂੰ
ਹਾਂਜੀ
ਆਪਾਂ ਨੂੰ ਕੈਮੀਕਲ ਪਾਉਣੇ ਪੈਣਗੇ,
ਹੂੰ
ਹਾਂਜੀ,
ਕੈਮੀਕਲ ਪਾਵਾਂਗੇ, ਡਿਲੂਸ਼ਨ ਹੋਊਗੀ, ਫਿਰ ਸਪਰੇ
ਹੂੰ
ਕੋਈ ਗੱਲ ਨਹੀਂ, ਦੇ ਦਿਓ ਤੁਸੀਂ।
ਆ ਬਣੂਗਾ
ਠੀਕ ਹੈ।
ਵੀ ਇਹ ਚੀਜ਼ ਆ।
ਤੇ ਬਈ ਜਿਵੇਂ ਆਪਾਂ ਦੇਖਦੇ ਹਾਂ ਦਰਸ਼ਕ ਜਦੋਂ ਤੁਹਾਡੇ ਕੋਲ ਕੋਈ ਵੀ ਆਉਂਦੇ ਆ ਨਾ ਗੱਲ, ਬਈ ਜ਼ਿਆਦਾ ਡਿਮਾਂਡ ਕਿਹੜੀ ਚੀਜ਼ ਦੀ ਕਰਦੇ ਆ, ਅਤਰ ਦੀ ਜਾਂ ਅਹ, ਇਸਦੀ?
ਦੋਵੇਂ ਚੀਜ਼ਾਂ ਬਈ ਆਪਣੀਆਂ ਚੱਲ ਰਹੀਆਂ, ਟੌਪ ਤੇ ਚੱਲਦੀਆਂ ਦੋਵੇਂ ਚੀਜ਼ਾਂ। ਕੋਈ ਆਏ ਨਹੀਂ, ਕੰਪਲਸਰੀ ਨਹੀਂ ਕਿਸੇ ਨੇ ਅਤਰ ਲੈਣਾ ਜਾਂ ਪਰਫਿਊਮ ਲੈਣਾ।
ਹੂੰ ਹੂੰ
ਜ਼ਿਆਦਾਤਰ ਅਤਰ ਥੋੜਾ, ਜਿਵੇਂ ਦਸ ਚੋਂ ਆਪਾਂ ਕਹਿ ਦਈਏ ਛੇ ਬੰਦੇ ਅਤਰ ਕਹਿੰਦੇ ਆ, ਬਾਕੀ ਚਾਰ ਬੰਦੇ ਪਰਫਿਊਮ ਕਹਿੰਦੇ ਆ।
ਹੂੰ
ਪਰ ਆਪਣੀ ਅਤਰ ਦੀ ਕੁਆਲਿਟੀ, ਪਰਫਿਊਮ ਦੀ ਕੁਆਲਿਟੀ ਸੇਮ ਆ।
ਠੀਕ ਠੀਕ
ਜੇ ਅਤਰ ਦੋ ਦਿਨ ਨਹੀਂ ਜਾਂਦਾ ਤੇ ਪਰਫਿਊਮ ਵੀ ਨਹੀਂ ਜਾਊਗਾ, ਜੇ ਜਲਿਆ ਗਿਆ ਉਹ ਪੈਸੇ ਵਾਪਸ ਆਪਣੇ, ਜਦੋਂ ਮਰਜ਼ੀ ਲੈ ਲਓ
ਠੀਕ। ਹੂੰ ਠੀਕ ਹੈ। ਮਤਲਬ ਕਿ ਜੇ ਬੰਦੇ ਨੂੰ ਪਸੰਦ ਨਹੀਂ ਆਇਆ ਤਾਂ
ਪੈਸੇ ਵਾਪਸ, ਆਪਣੀ ਜ਼ਿੰਮੇਵਾਰੀ ਹੈ। ਮੈਂ ਆਪਦੇ ਕਸਟਮਰਾਂ ਨੂੰ ਆਪਦੀ ਫੈਮਿਲੀ ਸਮਝਦਾ, ਜਿੰਨਾ ਚਿਰ ਕਸਟਮਰ ਪੂਰਾ ਸੈਟੀਸਫਾਈ ਹੋ ਕੇ ਮੇਰੇ ਤੋਂ ਨਹੀਂ ਜਾਂਦਾ, ਮੈਂ ਓਨਾ ਚਿਰ ਬਿਠਾਈ ਰੱਖਦਾ ਬਾਈ ਨੂੰ, ਜਨ ਚੰਗੀ ਤਰ੍ਹਾਂ ਤਸੱਲੀ ਕਰਾ ਕੇ ਭੇਜਦਾ।
ਠੀਕ ਹੈ ਬਈ। ਹੂੰ ਠੀਕ ਹੈ। ਹਾਂ
ਬਾਈ ਨੂੰ ਪੁੱਛੋ ਕਿੰਨਾ ਟਾਈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਘੰਟਾ ਡੇਢ ਘੰਟਾ ਹੋ ਗਿਆ ਤੁਹਾਨੂੰ, ਬਾਈਆਂ ਨੂੰ ਹੋ ਗਿਆ, ਆਹ ਅੰਕਲ ਹੋਣਾ ਨੇ ਜਲੰਧਰ ਵਾਲੇ ਬਾਈਆਂ ਨੂੰ ਦੋ ਘੰਟੇ ਉਹਨਾਂ ਨੂੰ ਪਹਿਲਾਂ ਬੈਠੇ ਨੂੰ ਹੋ ਗਏ।
ਹਾਂ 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 ਹਾਂ। ਹੂੰ ਦੋ ਘੰਟੇ, ਹਾਂ ਹਾਂ।
ਵੀ ਆਪਾਂ ਹਰੇਕ ਨੂੰ ਟਾਈਮ ਪੂਰਾ ਖੁੱਲ੍ਹਾ ਦੇਈਦਾ, ਕੋਈ ਗੱਲ ਹੀ ਨਹੀਂ, ਕੰਮ ਵੀ ਤਸੱਲੀ ਜਿੰਨਾ ਚੱਕਰ ਨਹੀਂ ਹੁੰਦੀ ਬੰਦੇ ਨੂੰ ਚੱਕ ਸਵਾਦ ਨਹੀਂ ਆਉਂਦਾ ਬਾਈ ਜੀ।
ਠੀਕ ਹੈ ਬਈ। ਹੂੰ ਠੀਕ ਹੈ।
ਬਾਈ, ਜਿਵੇਂ ਆਪਣਾ ਮਤਲਬ ਅਤਰ ਜਾਂ ਪਰਫਿਊਮ ਨੇ ਜਿਹੜੇ ਤੁਹਾਡਾ ਆਪਣਾ ਬਣਾ ਕੇ ਜਿੱਦਾਂ ਦਾ ਬਾਈ ਸਮੈਲ ਕੋਈ ਕਰਾ ਦੂ, ਤੁਸੀਂ ਉੱਦਾਂ ਦਾ ਹੀ ਤਿਆਰ ਕਰ ਦਿੰਦੇ ਹੋ ਬਾਈ?
ਜੀ।
ਮਤਲਬ ਕਿ ਕਹਿੰਦਾ ਦਰਸ਼ਕ ਵੇਖ ਸਕਦੇ ਬਾਈ ਜਾਦੂਗਰ ਆਪਣੇ ਨਾ ਸ਼ਹਿਰ ਦੇ ਵਿੱਚ ਜੈਤੋ ਮੌਜੂਦ ਆ, ਆ ਜਾਓ ਹਨਾ। ਬਾਈ ਕਹਿੰਦਾ ਵੀ ਕਿੱਦਾਂ ਦਾ ਵੀ ਸਮੈਲ ਕਰਾ ਦੋਗੇ, ਆਪਾਂ ਉਹਦਾ ਤਿਆਰ ਕਰ ਦਾਂਗੇ। ਬਾਈ, ਜਿਵੇਂ ਇਹ ਆਪਣੇ ਅ, ਘਰੇ ਰੂਮ ਵਾਸਤੇ ਜਾਂ ਗੱਡੀਆਂ ਦੇ ਵਾਸਤੇ ਵੀ ਕੋਈ ਆਪਣੇ ਕੋਲੇ ਹੈਗੇ ਆ ਪ੍ਰੋਡਕਟ ਬਾਈ?
ਉਹ ਆਪਣਾ ਲੈਂਪ ਲੈ ਕੇ ਆਏ, ਮਾੜਾ ਦਿਖਾਈਏ ਵੀਡੀਓ ਦੇ ਵਿੱਚ,
ਹੂੰ।
ਕਿਹੜਾ ਲੈਂਪ?
ਤੇ ਜਿਹੜਾ ਬਈ ਮਤਲਬ ਅ, ਜਦੋਂ ਮਤਲਬ ਬਈ ਕੋਈ ਕੋਈ ਸੱਜਣ ਵੀਰ ਤਿਆਰ ਕਰਵਾਉਣ ਆਉਂਦਾ ਹਨਾ, ਕਿੰਨੇ ਕੁ ਟਾਈਮ ਦੇ ਵਿੱਚ ਕਰਕੇ ਤਿਆਰ ਤੁਸੀਂ ਦੇ ਦਿੰਦੇ ਆ?
ਦੱਸ ਰਹੇ ਹੋ ਕਿੱਥੇ ਹੈ ਉਹ ਕੋਲ ਕੋਲ ਕੱਲਾ ਕੋਲ। ਜੀ। ਦੇਖੋ ਭਾਜੀ, ਜੇ ਤਾਂ ਬੰਦੇ ਨੇ ਤਸੱਲੀ ਨਾਲ ਲੈਣਾ ਤੇ ਉਸ ਨੂੰ ਪਹਿਲਾਂ ਪਸੰਦ ਕਰਵਾ ਕੇ ਅੱਛੀ ਤਰੀਕੇ ਨਾਲ ਅੱਛੀ ਤਰੀਕੇ ਨਾਲ ਪਸੰਦ ਕਰਵਾ ਕੇ ਫਿਰ ਉਸ ਨੂੰ ਭੇਜਦਾ।
ਹੂੰ ਹੂੰ ਹੂੰ
ਮੰਨ ਕੇ ਚੱਲੋ ਉਹਦਾ ਅੱਧਾ ਪੌਣਾ ਘੰਟਾ ਲੱਗ ਜਾਂਦਾ। ਜੇ ਉਹਨੇ ਪਹਿਲਾਂ ਹੀ ਆਰਡਰ ਦੇਤਾ, ਮੰਨ ਲਓ ਵੀ ਆਹ ਚੀਜ਼ ਹੀ ਚਾਹੀਦੀ ਆ, ਪੰਜ ਮਿੰਟ ਲੱਗਦੇ।
ਠੀਕ ਹੈ। ਹਾਂ, ਠੀਕ ਹੈ।
ਜੇ ਇੱਕ ਬੰਦਾ ਕਹਿੰਦਾ ਵੀ ਮੈਨੂੰ ਬਲੂ ਡੀ ਸ਼ਨੈਲ ਡਿਓਰ ਸਵਾਦ ਚਾਹੀਦਾ, ਬਣਾ ਦਿਓ, ਉਹ ਪੰਜ ਮਿੰਟਾਂ 'ਚ।
ਤੇ ਹਾਂ, ਠੀਕ ਹੈ। ਤੇ ਇਹਦੇ ਬਈ ਆਪਣੇ ਰੇਟ ਦਾ ਵੀ ਆਪਣੇ ਦ- ਦੱਸੋ ਦਰਸ਼ਕਾਂ ਨੂੰ ਵੀ ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਤੇ ਕਿੱਥੋਂ ਤੱਕ?
ਰੇਟ ਸਟਾਰਟਿੰਗ ਜਿਹੜੀ ਅਤਰ ਦੀ ਸਟਾਰਟਿੰਗ ਆ ਪੰਜ ਸੌ ਤੋਂ, ਆਪਣੇ ਕੋਲੇ ਸਿਰੇ ਤੋਂ ਸਿਰਾ ਪਿਆ, ਜਿੰਨਾ ਮਰਜ਼ੀ ਜਾਈ ਜਾਓ।
ਠੀਕ ਹੈ ਜੀ। ਠੀਕ ਹੈ ਬਈ। ਹੂੰ।
ਉਸ ਤੋਂ ਬਾਅਦ ਪਰਫਿਊਮ ਆਪਣਾ ਹੋ ਜਾਂਦਾ ਅੱਠ ਸੌ ਰੁਪਏ ਤੋਂ ਸ਼ੁਰੂ, ਅਤੇ ਉਸ 'ਤੇ ਉਹਦੀ ਵੀ ਕੁਆਲਿਟੀ ਆਪਣੇ ਚੁਤਾਲੀ ਹਜ਼ਾਰ, ਪੰਤਾਲੀ ਹਜ਼ਾਰ ਵਾਲੇ ਜਿਹੜੇ ਆਪਾਂ ਪੰਜ ਪੰਜ ਹਜ਼ਾਰ 'ਚ ਬਣਾ ਦਿੰਦੇ ਹਾਂ।
ਠੀਕ ਹੈ। ਠੀਕ ਹੈ। ਹਾਂ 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 ਹਾਂ।
ਚੁਤਾਲੀ ਹਜ਼ਾਰ ਬੀ ਆਰ ਫਾਈਵ ਫੋਰਟੀ ਆਉਂਦਾ। ਦੂਜੇ ਨੰਬਰ 'ਤੇ ਟੋਮ ਫੋਰਡ ਦੇ ਆਉਂਦੇ ਆ ਬਿਆਲੀ ਬਿਆਲੀ ਹਜ਼ਾਰ ਰੁਪਏ ਦੇ, ਉਹਦੇ ਵੀ ਆਪਾਂ ਦੋ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਡਨ ਕਰ ਦਿੰਦੇ ਹਾਂ ਪੂਰੀ।
ਹੂੰ ਹੂੰ ਠੀਕ ਹੈ। ਮਤਲਬ ਕਿ ਜਿਹੜੇ ਮਹਿੰਗੇ ਤੋਂ ਮਹਿੰਗੇ ਪਰਫਿਊਮ ਆਪਾਂ ਦੋ ਤੋਂ ਢਾਈ ਹਜ਼ਾਰ ਦੀ ਕੀਮਤ ਦੇ ਵਿੱਚ ਤਿਆਰ।
ਹਾਂ, ਉਹ ਵੀ ਦੋ ਦੋ ਢਾਈ ਹਜ਼ਾਰ ਵੀ ਹੈ, ਬਾਕੀ ਪੰਜ ਹਜ਼ਾਰ ਵੀ ਹੈ, ਛੇ ਹਜ਼ਾਰ, ਅਲੱਗ-ਅਲੱਗ ਚੀਜ਼ਾਂ ਨੇ ਜੀ।
ਹਾਂ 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 ਹਾਂ, ਠੀਕ। ਅਲੱਗ-ਅਲੱਗ ਰੇਟ ਜਿੱਦਾਂ ਬੰਦੇ ਦਾ ਟੇਸਟ ਹੈ ਨਾ। ਤੇ ਡਿਲੀਵਰੀ ਦਾ ਬਈ ਅਹ, ਕਿਵੇਂ ਆਪਣੇ ਅ,
ਹਾਂ, ਅਲੱਗ-ਅਲੱਗ ਰੇਟ। ਡਿਲੀਵਰੀ ਇੰਟਰਨੈਸ਼ਨਲ ਵੀ ਹੋ ਜਾਂਦੀ ਹੈ ਜੀ, Canada, America, Spain, U S A, ਜਿੱਥੇ ਵੀ ਭੇਜਣਾ ਆਪਾਂ ਭੇਜ ਦਿੰਦੇ ਹਾਂ।
ਠੀਕ ਹੈ ਬਈ। ਹੂੰ। ਠੀਕ ਹੈ ਬਈ। ਠੀਕ ਹੈ ਬਈ।
ਬਸ ਬਸ਼ਰਤ ਇਹ ਹੈ ਕਿ ਚੌਵੀ ਦਿਨ ਘੱਟ ਤੋਂ ਘੱਟ ਲੱਗਦੇ ਆ।
ਜੇ ਮਤਲਬ ਕ ਬਾ ਫੋਰਨ ਕੰਟਰੀ ਦੀ ਤੇ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇੱਥੇ ਕਿੰਨੇ ਕੁ ਦਿਨਾਂ ਵਿੱਚ ਡਿਲੀਵਰੀ ਦਾ?
ਹਾਂ, ਫੋਰਨ ਕੰਟਰੀ ਦਾ। ਇੱਥੇ ਭਾਜੀ ਵੈਸੇ ਸਾਨੂੰ ਮੰਨ ਕੇ ਚੱਲੋ ਵੀਹ ਪੱਚੀ ਦਿਨ ਹੋ ਗਏ ਬਿਜੀ ਸ਼ਡਿਊਲ ਚੱਲਦੇ ਨੂੰ।
ਠੀਕ ਹੈ ਜੀ।
ਸੋ ਅਸੀਂ ਬੰਦੇ ਤੋਂ ਟਾਈਮ ਹਫਤਾ ਲੈ ਲੈਂਦੇ ਹਾਂ, ਪਹੁੰਚ ਤੀਜੇ ਦਿਨ ਜਾਂਦਾ।
ਹੂੰ। ਠੀਕ ਹੈ।
ਹੁਣ ਸਾਡਾ ਥੋੜ੍ਹਾ ਮੰਨ ਕੇ ਚੱਲੋ ਵੀ ਸਿਸਟਮ ਥੋੜ੍ਹਾ ਸੈੱਟ ਹੁੰਦਾ ਜਾਂਦਾ ਵੀ ਅਸੀਂ ਹੁਣ ਡਿਲੀਵਰੀ ਚੌਥੇ ਦਿਨ, ਤੀਜੇ ਦਿਨ ਕਰਵਾ ਦਿੰਦੇ ਹਾਂ ਜੀ।
ਹੂੰ। ਠੀਕ ਹੈ। ਸੋ ਦਰਸ਼ਕੋ, ਬਾਈ ਦਾ ਆਪਾਂ ਨੰਬਰ ਚਲਾ ਰਹੇ ਆ ਨਾਲ ਨਾਲ ਤੇ ਬਾਈ ਦੀ ਇੰਸਟਾ I D ਵੀ ਆਪਾਂ ਨਾਲ ਨਾਲ ਚਲਾ ਦਾਂਗੇ, ਜਿਹਦੇ ਤੇ ਬਾਈ ਸ਼ਾਰਟ ਰੀਲਾਂ ਪਾਉਂਦੇ ਰਹਿੰਦੇ ਆ ਨਾ। ਤੇ ਬਾਈ ਦਾ ਬਹੁਤ ਵਧੀਆ ਕੰਮ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਨਾ। ਅੰਦਰ ਜਦੋਂ ਆਪਾਂ ਬਾਈ ਦੇ ਸ਼ਾਪ ਦੇ ਵਿੱਚ ਐਂਟਰ ਹੋਏ, ਸਮੈਲ ਪੂਰੀ ਸਿਰਾ ਜ਼ਬਰਦਸਤ ਸੀ। ਤੁਸੀਂ ਇੱਕ ਵਾਰੀ ਆਓਗੇ, ਵਾਰ-ਵਾਰ ਆਓਗੇ। ਤੇ ਬਾਈ ਤੁਹਾਨੂੰ ਦੱਸ ਰਿਹਾ ਬ- ਗੱਡੀਆਂ ਦੇ ਵਿੱਚ ਲਾਉਣ ਵਾਸਤੇ ਜਾਂ ਰੂਮ ਦੇ ਵਿੱਚ ਯੂਜ਼ ਕਰਨ ਵਾਸਤੇ ਵੀ ਬਾਈ ਕੋਲੇ ਪ੍ਰੋਡਕਟ ਹੈਗੇ। ਬਾਈ, ਜਿਹੜਾ ਆਪਾਂ ਇਹ ਪ੍ਰੋਡਕਟ ਆਪਾਂ ਕਿਹੜੀ ਜਗ੍ਹਾ ਤੋਂ ਇੰਪੋਰਟ ਕਰਵਾਉਂਦੇ ਆ ਫਿਰ ਬਾਈ?
ਇਹ ਬਈ ਦੁਬਈ, ਸਪੇਨ, ਯੂਕੇ ਦੀ ਕੰਪਨੀ ਹੈ ਇੱਕ, ਇੱਕ ਸਪੇਨ ਦੀ ਕੰਪਨੀ ਹੈ, ਉਹ ਕਰਦੀ ਹੈ।
ਠੀਕ ਹੈ। ਠੀਕ ਹੈ ਬਾਈ।
ਇੱਕ ਦੁਬਈ ਅਤੇ ਸਾਊਦੀ ਦੀ ਕੰਪਨੀ ਉਹ ਕਰਦੀ ਹੈ। ਬਾਕੀ ਮੁੰਬਈ ਆਪਣਾ ਮਾਲ ਸਾਰਾ ਉਤਰਦਾ।
ਠੀਕ ਹੈ ਬਾਈ।
ਮੁੰਬਈ ਵਾਲੇ ਆਪਣੇ ਭਰਾ ਉਹ ਵੀ ਇੱਕ ਤਰ੍ਹਾਂ ਦਾ ਆਪਣਾ ਕੋਰੀਅਰ ਵੀ ਉਹਨਾਂ ਦੇ ਥਰੂ ਆ ਜਾਂਦਾ ਜੀ।
ਠੀਕ ਹੈ। ਠੀਕ ਹੈ ਬਾਈ। ਤੇ ਆਪਣੀ ਜਿਹੜੀ
ਬਾਕੀ ਬੋਟਲ ਆਪਣੀਆਂ ਜਿਹੜੀਆਂ ਸਾਰੀਆਂ ਚਾਈਨਾ ਤੋਂ ਇੰਪੋਰਟ ਕਰਵਾਈ ਦੀਆਂ।
ਠੀਕ ਹੈ ਬਾਈ। ਤੇ ਇਹ ਜਿਹੜੀਆਂ ਬੋਟਲਾਂ ਦਾ ਬਾਈ ਰੇਟ ਫਿਰ ਅ, ਇਹਨਾਂ ਦਾ ਅਲੱਗ-ਅਲੱਗ ਹੁੰਦਾ ਜਾਂ?
ਇਹਨਾਂ ਦਾ ਸਾਰਾ ਦਾ ਅਲੱਗ-ਅਲੱਗ ਆ। ਜਿਹੜੀ ਕ੍ਰਿਸਟਲ ਅਤੇ ਕੰਚ ਦੇ ਵਿੱਚ ਆ ਉਸ ਦਾ ਅਲੱਗ ਹੈ, ਜਿਹੜੇ ਮੈਟਲ ਦੇ ਵਿੱਚ ਅਲੱਗ ਹੈ ਉਹ ਅਲੱਗ ਹੈ ਵੀ।
ਠੀਕ ਹੈ ਬਾਈ। ਨਹੀਂ, ਮਤਲਬ ਕਿ ਜਿੱਦਾਂ ਕਿਸੇ ਬ- ਸੱਜਣ ਭਰਾ ਨੇ ਪਰਫਿਊਮ ਜਾਂ ਨਾ ਲੈਣਾ, ਉਹਦੀ ਬੋਟਲ ਦਾ ਕੀਮਤ ਅਲੱਗ ਲਾਈ ਜਾਂਦੀ ਹੈ ਇਹਦੇ?
ਹਾਂਜੀ, ਜਿਵੇਂ ਅਲੱਗ ਵੀ ਬੋਟਲ, ਆਹ ਵਾਲੀ ਬੋਟਲ ਤੇ ਆਹ ਵਾਲੀ ਬੋਟਲ ਦਾ ਪ੍ਰਾਈਜ਼ਿੰਗ ਆ।
ਠੀਕ ਹੈ ਬਾਈ। ਹਾਂ ਹਾਂ ਹੂੰ।
ਆਹ ਬੋਟਲ ਦਾ ਅਸੀਂ ਪ੍ਰਾਈਜ਼ ਨਹੀਂ ਲੈਂਦੇ, ਜੋ ਕਿ ਹਜ਼ਾਰ ਤੋਂ ਉੱਤੇ ਪਰਫਿਊਮ ਅਤਰ ਲੈਂਦਾ, ਫਿਰ ਉਹਨੂੰ ਇਸ 'ਚ ਪਾ ਕੇ ਦੇ ਦਿੰਦੇ ਹਾਂ, ਇਹਦਾ ਕੋਈ ਪ੍ਰਾਈਜ਼ਿੰਗ ਨਹੀਂ।
ਠੀਕ ਹੈ ਬਾਈ। ਹਾਂ ਹਾਂ। ਠੀਕ ਹੈ ਬਾਈ। ਠੀਕ ਹੈ।
ਜੇ ਤੁਸੀਂ ਮੰਨ ਕੇ ਚੱਲੋ ਇਹ ਚੀਜ਼ ਲੈਣੀ ਹੈ,
ਸੋ ਬਾਈ ਦਰਸ਼ਕੋ, ਸ਼ੀਸ਼ੀਆਂ ਵੇਖੋ, ਬਹੁਤ ਸੋਹਣੀਆਂ ਸੋਹਣੀਆਂ ਤੇ ਯੂਨੀਕ ਬਾਈ ਦੇ ਕੋਲੇ ਹੈਗੀਆਂ।
ਦੇਖੋ, ਆਹ ਦੇਖੋ,
ਹੂੰ। ਠੀਕ ਹੈ ਬਾਈ, ਅਲੱਗ ਅਲੱਗ ਪ੍ਰਾਈਸ ਆ ਜਿੱਦਾਂ ਜਿੱਦਾਂ ਦੀ ਡਿਮਾਂਡ ਹੈ ਨਾ ਬਾਈ।
ਇਹ ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਜ਼। ਜੀ ਜੀ ਜੀ।
ਠੀਕ ਹੈ। ਸੋ ਬਾਈ ਜਿਵੇਂ ਮਤਲਬ ਬਾਹਰ ਜਿਵੇਂ ਫੋਰਨ ਕੰਟਰੀਆਂ ਦੇ ਵਿੱਚ ਕੋਈ ਰੋਕ ਟੋਕ ਨਹੀਂ ਹੈਗੇ ਪਾਰਸਲ ਦੇ ਉੱਤੇ ਬਾਈ ਕੋਈ?
ਕੋਈ ਰੋਕ ਟੋਕ ਉਹ ਬਾਕੀ ਆਪਣੇ ਪੰਜਾਬ ਤੋਂ ਤਾਂ ਨਹੀਂ ਹੁੰਦਾ, ਉਹ ਅਸੀਂ ਵਾਇਆ ਮੁੰਬਈ ਵਾਇਆ ਕਲਕੱਤਾ ਕਰਦੇ ਹਾਂ।
ਠੀਕ ਹੈ ਬਾਈ। ਠੀਕ ਹੈ, ਉਹ ਜਾਣੀ ਕਿ ਤੁਹਾਡੀ ਜ਼ਿੰਮੇਵਾਰੀ ਹੈ ਬਈ।
ਉਹ ਸਾਡੀ ਜ਼ਿੰਮੇਵਾਰੀ ਆ, ਜਿੰਨਾ ਚਿਰ ਪਹੁੰਚਦਾ ਨਹੀਂ, ਜਿੰਨਾ ਅਸੀਂ ਤਾਂ ਇਹ ਗੱਲ ਵੀ ਕਹਿੰਦੇ ਹਾਂ, ਜਿੰਨਾ ਚਿਰ ਬੰਦੇ ਦਾ ਪਰਫਿਊਮ ਨਹੀਂ ਨਾ ਖਤਮ ਹੁੰਦਾ, ਉਨਾ ਚਿਰ ਆਪਾਂ ਉਹਨਾਂ ਦੇ ਜ਼ਿੰਮੇਦਾਰ ਹਾਂ।
ਠੀਕ ਹੈ। ਤੇ ਹੂੰ। ਠੀਕ ਹੈ ਬਾਈ। ਤੇ
ਹਾਂ, ਬਾਕੀ ਬੰਦਾ ਜੈਨੂਅਨ ਹੁੰਦਾ, ਉਹੋ ਜਿਹੀ ਗੱਲ ਹੁੰਦੀ ਵੀ ਨਹੀਂ ਜੀ।
ਹਾਂ, ਤੇ ਬਾਈ ਜਿਹੜੀ ਇਹਦੀ ਸਮੈਲ ਆ ਨਾ ਅਤਰ ਦੀ ਜਾਂ ਪਰਫਿਊਮ ਦੀ, ਕਿੰਨਾ ਲੌਂਗ ਟਾਈਮ ਜਾਂ ਕਿੰਨਾ ਟਾਈਮ ਚੱਲਦੀ ਹੈ ਘੱਟੋ ਘੱਟ?
ਜੀ। ਇਸ ਦੀ ਮੰਨ ਕੇ ਚੱਲੋ ਭਾਜੀ, ਜਿਹੜਾ ਪੰਜ ਸੌ ਤੋਂ ਸਟਾਰਟਿੰਗ ਆ, ਉਸ ਦੀ ਗਾਰੰਟੀ ਫੁੱਲ ਹੈ। ਵੀ ਫੁੱਲ ਗਾਰੰਟੀ ਕਿਵੇਂ ਆ ਕਿ ਦੋ ਦਿਨ ਕੱਪੜਿਆਂ 'ਚ ਰਹਿ ਜਾਂਦਾ ਭਾਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਅਤੇ ਮੰਨ ਕੇ ਚੱਲੋ ਜੇ ਆਪਾਂ ਗੁੱਟ 'ਤੇ ਜਾਂ ਸਕਿਨ 'ਤੇ, ਨੈਕ 'ਤੇ, ਪ੍ਰੋਪਰ ਪੁਆਇੰਟ 'ਤੇ ਲਾਉਂਦੇ ਹਾਂ, ਤਾਂ ਅੱਠ ਤੋਂ ਨੌ ਘੰਟੇ ਸਾਡੀ ਗਾਰੰਟੀ ਆ।
ਹੂੰ। ਠੀਕ ਹੈ ਬਾਈ।
ਗਾਹਕ ਤਾਂ ਕਹਿ ਦਿੰਦਾ ਵੀ ਅਗਲੇ ਦਿਨ ਵੀ ਹੈਗੀ
ਠੀਕ। ਇੱਕ ਬਾਈ ਆਪਣੇ ਦਰਸ਼ਕਾਂ ਨੂੰ ਜਿਹੜਾ ਅਤਰ ਯੂਜ਼ ਕਰਨਾ ਜ਼ਰੂਰ ਮਾੜਾ ਜਿਹਾ ਦੱਸਿਓ ਨਾ, ਕਿਉਂਕਿ ਆਪਣੇ ਬਹੁਤ ਘੱਟ ਆਪਣੇ ਤਾਂ ਫਿਸ ਫਿਸ ਵਾਲਾ ਹੀ ਯੂਜ਼ ਕਰਦੇ ਆ ਨਾ ਅਤਰ।
ਜੀ। ਆਪਾਂ ਅਤਰ ਮੰਨ ਕੇ ਤੁਸੀਂ, ਬਾਕੀ ਮੈਂ ਆਡੀਅੰਸ ਨੂੰ ਕਹਿ ਰਿਹਾ ਕਿ ਤੁਸੀਂ ਪਰਫਿਊਮ ਤਾਂ ਬਹੁਤ ਵਰਤੇ ਹੋਣਗੇ, ਪਰਫਿਊਮ ਤੁਸੀਂ ਬਾਜ਼ਾਰ 'ਚੋਂ ਸਸਤੇ ਵੀ ਲਏ ਹੋਣਗੇ ਅਤੇ ਮਹਿੰਗੇ ਤੋਂ ਮਹਿੰਗਾ ਵੀ ਲਿਆ ਹੋਊਗਾ, ਪਰ ਤੁਸੀਂ, ਮੈਂ ਇਸ ਪੰਜਾਬ ਦੇ, ਆਪਣੇ ਪੰਜਾਬ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਦੇ ਵਿੱਚ ਤਾਂ ਕੰਮ ਲੈ ਕੇ ਆਇਆ ਕਿਉਂਕਿ ਆਪਣੇ ਪੰਜਾਬੀਆਂ ਦਾ ਵੀ ਸਿਸਟਮ ਸੈੱਟ ਹੋਵੇ, ਵੀ ਬਾਹਰੋਂ ਮਾਲ ਕਿੰਨਾ ਆਉਂਦਾ ਸੀਗਾ ਬਾਹਰ, ਹੁਣ ਬਾਹਰਲੀਆਂ ਕੰਪਨੀਆਂ ਨੂੰ ਚਾਲੀ ਚਾਲੀ ਹਜ਼ਾਰ ਰੁਪਇਆ ਦੇਣ ਨਾਲੋਂ ਨੋਰਮਲ ਰੇਂਜ ਰੱਖੋ, ਵੀ ਤੁਹਾਨੂੰ ਕੁਆਲਿਟੀ ਵੀ ਦੇਵਾਂਗੇ, ਬੈਸਟ ਕੁਆਲਿਟੀ ਦੇਵਾਂਗੇ ਜੀ।
ਹਾਂ ਹਾਂ। ਹੂੰ। ਹਾਂ। ਹੂੰ। ਹੂੰ। ਹਾਂ। ਹੂੰ। ਹਾਂ। ਹੂੰ। ਤੇ ਸੋ ਬਈ ਅਮ, ਦ- ਦੱਸੋ ਬਈ ਯੂਜ਼ ਕਰਨਾ, ਕਿਉਂਕਿ ਆਪਣੇ ਨਾ ਫਿਸ ਫਿਸ ਬਹੁਤ ਜ਼ਿਆਦਾ ਯੂਜ਼ ਕਰਦੇ ਆ ਨਾ ਇਹ ਤਾਂ।
ਬਸ ਆ ਇਹਦੀ ਆਹ ਸਲਾਈ ਹੈ, ਜਿਵੇਂ ਇਸ ਨੂੰ ਲਗਾਓ, ਡਿਪ ਕਰਕੇ ਇੱਥੇ ਲਾਓ, ਠੀਕ ਹੈ, ਇੱਥੇ ਲਾ ਲਿਆ, ਰੱਬ ਕਰ ਲਿਆ, ਫੇਰ ਕਰਕੇ ਫਿਰ ਇੱਥੇ ਲਾ ਲਿਆ, ਰੱਬ ਕਰ ਲਿਆ, ਫਿਰ ਥੋੜ੍ਹਾ ਜਿਹਾ ਹੱਥਾਂ 'ਤੇ ਲਾ ਕੇ ਕੱਪੜਿਆਂ 'ਤੇ ਲਾ ਲਿਆ, ਬਸ ਆਹ ਸਿਸਟਮ ਇਹਦਾ।
ਹਾਂ ਹਾਂ। ਹੂੰ। ਹੂੰ। ਹੂੰ, ਠੀਕ ਹੈ। ਹਾਂ। ਠੀਕ। ਇਹ ਜਿਹੜੀ ਬਈ ਇੰਨੀ ਕੁ ਛੋਟੀ ਸੀ, ਇਹ ਕਿੰਨਾ ਟਾਈਮ ਚੱਲ ਜਾਂਦੀ ਹੈ ਬਈ ਇਹ?
ਇਹ ਬਈ ਮਹੀਨਾ ਦੋ ਮਹੀਨੇ, ਡੇਢ ਮਹੀਨਾ ਬਸ ਚੱਲ ਜਾਂਦੀ ਆ, ਮਹੀਨਾ ਡੇਢ ਮਹੀਨਾ।
ਠੀਕ ਠੀਕ ਹੈ।
ਬਾਕੀ ਲਾਉਣ 'ਤੇ ਆ, ਜੇ ਬੰਦਾ ਰੈਗੂਲਰ ਮੰਨ ਕੇ ਥੋੜ੍ਹਾ ਥੋੜ੍ਹਾ ਲਾਉਂਦਾ, ਫਿਰ ਇਹ ਚਾਲੀ ਕੁ ਦਿਨ, ਪੰਤਾਲੀ ਦਿਨ ਆਰਾਮ ਨਾਲ ਜੀ।
ਹੂੰ। ਹੂੰ। ਠੀਕ ਹੈ। ਤੇ ਜਾਣੀ ਕਿ ਜ਼ਿਆਦਾਤਰ ਬਈ ਅ, ਦ- ਦਰਸ਼ਕ ਤੋਂ ਆਉਂਦੇ ਇੱਕੋ ਹੀ ਡਿਮਾਂਡ ਕੋਈ ਕਿ ਜ਼ਿਆਦਾਤਰ ਅਤਰ ਯੂਜ਼ ਹੁਣ ਕਰਦੇ ਆਪਣੇ?
ਨਹੀਂ, ਪਰਫਿਊਮ ਵੀ ਚੱਲਦੇ ਆ, ਅਤਰ ਵੀ ਮੈਂ ਪਹਿਲਾਂ ਵੀ ਦੱਸਿਆ ਸੀ, ਛੇ ਚਾਰ ਦੀ ਰੇਸ਼ੀਓ ਹੈ ਅਤਰ ਪਰਫਿਊਮ ਦੀ।
ਪਰਫਿਊਮ ਕਰਦੇ। ਹਾਂ ਹਾਂ ਹਾਂ। ਠੀਕ ਹੈ। ਵੀ ਜਿੱਦਾਂ ਦਾ ਵੀ ਕੋਈ ਬੰਦਾ ਤੁਹਾਨੂੰ ਆ ਕੇ ਟੇਸਟ ਕਰਵਾ ਦੂਗਾ ਪਰਫਿਊਮ ਹੈ ਨਾ, ਸਮੈਲ ਕਰਵਾ ਦੂਗਾ, ਉੱਦਾਂ ਦਾ ਰੈਡੀ ਮਿਲੂਗਾ?
Ready ready, done done done, ਨਾਲ ਦੀ ਨਾਲ
ਠੀਕ ਹੈ। ਸੋ ਦਰਸ਼ਕੋ, ਬਾਈ ਦੇ ਕੋਲੇ ਆਓ, ਜੈਤੋ ਦੇ ਵਿੱਚ ਕੋਟਕਪੂਰਾ ਰੋਡ ਤੇ ਬਾਈ ਦੀ ਸ਼ਾਪ ਆ, ਤੇ ਕਿੱਦਾਂ ਦੇ ਕੋਈ ਕੋਈ ਵੀ ਪਰਫਿਊਮ ਆ ਕੇ ਬਾਈ ਨੂੰ ਸਮੈਲ ਕਰਵਾਓ, ਤੁਹਾਨੂੰ ਰੈਡੀ ਮਿਲੂਗਾ। ਤੇ ਕਾਲ ਕਰਕੇ ਪਹਿਲਾਂ ਜ਼ਰੂਰ ਆਇਓ, ਕਿਉਂਕਿ ਬਾਈ ਦੇ ਕੋਲੇ ਰਸ਼ ਹੁੰਦਾ ਨਾ ਕਈ ਵਾਰ, ਤੁਸੀਂ ਬਾਅਦ ਵਿੱਚ ਦੂਰੋਂ ਆਉਣਾ ਹੋਊਗਾ ਨਾ ਬਾਈ, ਕਈ ਵਾਰ ਦੂਰੋਂ ਆਉਣਾ ਹੁੰਦਾ, ਟਾਈਮ ਲੱਗ ਜੇ, ਪਹਿਲਾਂ ਕਾਲ ਕਰ ਲਓ, ਕਾਲ ਕਰਕੇ ਬਾਈ ਕੋਲੇ ਆ ਜਾਓ, ਤੁਹਾਡਾ ਜਿਹੜਾ ਕਿੱਦਾਂ ਦਾ ਪ੍ਰੋਡਕਟ ਹੋਊਗਾ ਤੁਹਾਨੂੰ ਬਾਈ ਰੈਡੀ ਕਰਕੇ ਜ਼ਰੂਰ।
ਜੀ ਜੀ। ਇੱਕ ਅਸੀਂ ਬਾਈ ਭਾਜੀ ਇੱਕ ਨੰਬਰ ਥੋੜ੍ਹੀ ਸੀ ਮੇਰਾ ਤਾਂ ਦੇਣਾ ਹੀ ਦੇਣਾ, ਇੱਕ ਸਾਡਾ ਹੋਰ ਨੰਬਰ ਆ, ਉਹ ਵੀ ਵਿੱਚ ਐਡ ਕਰ ਦਿਓ, ਕਿਉਂਕਿ ਪਿਛਲੀ ਵਾਰ ਕੀ ਹੋਇਆ, ਬਾਈ ਸ਼ੌਂਕੀ ਸਰਦਾਰ ਬਾਈ ਨੇ ਵੀਡੀਓ ਪਾਈ, ਸਾਨੂੰ ਇੰਨੀ ਉਮੀਦ ਨਹੀਂ ਸੀ ਬਾਈ, ਅਸੀਂ ਤਾਂ ਪਹਿਲੀ ਵਾਰੀ ਬਣਵਾਈ ਸੀ, ਉਹ ਮਾਲਕ ਨੇ ਬਾਂਹ ਫੜ ਲਈ ਅਤੇ ਉਹ ਨੰਬਰ ਇੱਕ ਨੰਬਰ ਹੋਣ ਕਰਕੇ ਸਾਡੇ ਤੋਂ ਬਿਜ਼ੀਨੈਸ ਬਹੁਤ ਹੋ ਗਈ।
ਹਾਂ, ਠੀਕ ਹੈ ਬਾਈ। ਹੂੰ। ਹਾਂ ਬਾਈ, ਹਾਂ ਠੀਕ ਹੈ। ਹੂੰ। ਠੀਕ ਹੈ।
ਹੁਣ ਇੱਕ ਕਾਲ ਦੇ ਵਿੱਚ ਦਸ ਪੰਦਰਾਂ ਮਿਸ ਕਾਲਾਂ ਆ ਜਾਂਦੀਆਂ।
ਹੂੰ।
ਹੁਣ ਜਿਹੜਾ ਬੰਦਾ, ਹੁਣ ਇੱਕ ਬੰਦੇ ਦਾ ਕੱਲ੍ਹ ਬਾਈ ਇੰਸਟਾ 'ਤੇ ਮੈਸੇਜ ਆਇਆ, ਹੁਣ ਵੀ ਪਿਆ, ਬਾਈ ਕਹਿੰਦਾ ਮੈਨੂੰ ਪੰਦਰਾਂ ਦਿਨ ਹੋ ਗਏ ਤੁਹਾਡੇ ਨਾਲ, ਕਹਿਣ ਦਾ ਮਤਲਬ ਕੰਟੈਕਟ ਕਰਦੇ ਨੂੰ, ਹਾਂ ਕੰਟੈਕਟ ਕਰਦੇ ਨੂੰ ਪੰਦਰਾਂ ਦਿਨ ਹੋ ਗਏ, ਤਾਂ ਕਰਕੇ ਵੀ ਤੁਸੀਂ, ਉਹਨਾਂ ਨੇ ਕਮੈਂਟ ਕੀਤਾ, ਫਿਰ ਅਸੀਂ ਕਮੈਂਟ ਪੜ੍ਹਿਆ, ਫਿਰ ਅਸੀਂ ਆਪ ਕਾਲ ਕੀਤੀ ਵੀ ਉਹ ਬੰਦਾ ਬੜਾ ਖੁਸ਼ ਹੋਇਆ, ਕਹਿੰਦਾ ਯਾਰ ਬਾਈ ਵੀ, ਮੈਂ ਕਿਹਾ ਬਾਈ ਕੀ ਕਰ ਸਕਦੇ ਆ।
ਹਾਂ। ਹੂੰ। ਕੰਟੈਕਟ ਕਰ ਦੇਣਾ, ਹਾਂ। ਬੀ ਸ਼ਡਿਊਲ ਕਰਕੇ। ਹਾਂ, ਠੀਕ ਹੈ। ਹਾਂ, ਠੀਕ ਹੈ।
ਹੁਣ ਇਸੇ ਤਰ੍ਹਾਂ ਕਾਫੀ ਭਰਾ ਹੋਣਗੇ ਗੁੱਸਾ ਕਰੀ ਬੈਠੇ ਹੋਣਗੇ, ਉਹਨਾਂ ਨੂੰ ਬਸ ਮਾਫੀ ਸਾਡੇ ਵੱਲੋਂ ਵੀ, ਹੋਰ ਤਾਂ ਕੁਛ ਕਰ ਨਹੀਂ ਸਕਦੇ
ਹੂੰ ਹੂੰ ਹੂੰ। ਕਿਉਂਕਿ ਬਿਜੀ ਸ਼ਡਿਊਲ ਹੋਣ ਦੇ ਕਰਕੇ ਬਾਈ ਕਹਿੰਦੇ ਕਈ ਵਾਰ ਫੋਨ ਅਟੈਂਡ ਨਹੀਂ ਹੁੰਦਾ ਨਾ, ਸੋ ਕੋਈ ਚੱਕਰ ਨਹੀਂ, ਬਾਈਆਂ ਦਾ ਆਪਾਂ ਦੂਸਰਾ ਨੰਬਰ ਵੀ ਨਾਲ ਚਲਾ ਦਿਆਂਗੇ ਤੇ ਕਾਲ ਕਰਕੇ ਕਦੋਂ ਮਰਜ਼ੀ ਬਾਈਆਂ ਕੋਲੇ ਪਹੁੰਚੋ, ਆਓ।
ਜੀ। ਆਹ ਦੂਸਰਾ ਵੀ ਲਾ ਦਿਓ
ਤੇ ਬਹੁਤ ਘੈਂਟ ਘੈਂਟ ਸਮੈਲਾਂ ਦੇ ਪਰਫਿਊਮ ਜਿਹੜਾ ਇਤਰ ਬਾਈ ਤਿਆਰ ਕਰਕੇ ਦਿੰਦੇ ਆ, ਜੋ ਮਹਿੰਗੇ ਤੋਂ ਮਹਿੰਗੇ ਆ ਕੇ ਬਾਈ ਨੂੰ ਸਮੈਲ ਕਰਾਓ ਤੇ ਤਿਆਰ ਕਰਕੇ ਲੈ ਕੇ ਜਾਓ। ਇੱਕ ਬਾਈ ਜਿਹੜਾ ਤੁਸੀਂ ਕਹਿੰਦੇ ਸੀ ਉਹ ਰੂਮ ਵਾਲਾ ਹਨਾ, ਉਹ ਜ਼ਰੂਰ ਮਾੜਾ ਜਿਹਾ ਦਿਖਾ ਦਿਓ ਆਪਣੇ ਦਰਸ਼ਕਾਂ ਨੂੰ।
ਜੀ।
ਠੀਕ ਹੈ, ਠੀਕ ਹੈ ਬਾਈ,
ਆਹ ਰੂਮ ਵਾਲੀ ਚੀਜ਼ ਆ, ਇਸ ਦੇ ਪ੍ਰੋਡਕਟ ਆਉਂਦੇ ਆ ਅਲੱਗ-ਅਲੱਗ, ਜਿਵੇਂ ਹੁਣ ਤਾਂ ਆਪਣੇ ਕੋਲੇ ਆਊਟ ਆਫ ਸਟਾਕ ਆ, ਬੱਲਬ ਵਾਲੇ ਹੁੰਦੇ ਆ ਚੀਜ਼ਾਂ, ਇੱਥੇ ਲੱਗਦੇ ਆ, ਉਹਦੇ ਵਿੱਚ ਟਰੇ ਦੇ ਵਿੱਚ ਧਰਿਆ ਜਾਂਦਾ ਜੀ।
ਠੀਕ ਹੈ ਬਾਈ। ਅੱਛਾ ਅੱਛਾ, ਠੀਕ ਹੈ ਬਾਈ, ਠੀਕ ਹੈ ਬਾਈ,
ਫਿਰ ਤੁਸੀਂ ਇਹਦੇ ਵਿੱਚ ਇਹ ਇਹ ਗਰਮ ਹੋਊਗੀ ਚੀਜ਼, ਠੀਕ ਆ, ਤਵੀ ਜੀ ਗਰਮ ਹੋਣ ਨਾਲ ਇਹਦੀ ਸਮੋਕ ਆਊ ਹਲਕੀ ਹਲਕੀ।
ਠੀਕ ਹੈ, ਓਕੇ, ਰੂਮ ਦੇ ਵਿੱਚ, ਠੀਕ ਹੈ। ਹੂੰ। ਠੀਕ ਹੈ ਬਾਈ,
ਤੁਸੀਂ ਲੈਂਪ ਆਪਦੇ ਮੰਦਰ ਦੇ ਵਿੱਚ ਵੀ ਲਗਾ ਸਕਦੇ ਹੋ ਅਤੇ ਕਿਸੇ ਗੁਰਦੁਆਰੇ 'ਚ ਆਪਾਂ ਦੇਣਾ ਹੋਵੇ ਉੱਥੇ ਵੀ ਕਰ ਸਕਦੇ ਹਾਂ।
ਠੀਕ ਹੈ ਬਾਈ। ਹੂੰ, ਯਾਨੀ ਕਿ ਲੱਕੜੀ ਹੁੰਦੀ ਹੈ ਨਾ ਕੋਈ, ਪਰ ਮਹਿੰਗੀ ਤਰ੍ਹਾਂ ਸੀ ਨਾ।
ਲੱਕੜ, ਇਹ ਲੱਕੜ ਵਿੱਚ ਊਦ ਆ ਜੀ ਇਹ।
ਅੱਛਾ, ਠੀਕ ਹੈ ਬਾਈ, ਓਕੇ ਬਾਈ।
ਹਾਂਜੀ ਹਾਂਜੀ। ਓਕੇ।
ਸੋ ਬਾਈ ਉਹ ਸੋ ਬਾਈ ਤੁਸੀਂ ਦੇਖ ਲਿਆ ਨਾ, ਬਾਈ ਕੋਲੇ ਆ ਕੇ ਰੂਮ ਦਾ ਜਾਂ ਗੱਡੀ ਵਾਲੀਆਂ ਚੀਜ਼ਾਂ ਵੀ ਬਾਈ ਕੋਲੇ ਅਵੇਲੇਬਲ ਹੈਗੀਆਂ ਨਾ, ਆ ਕੇ ਤੁਸੀਂ ਯੂਜ਼ ਕਰ ਸਕਦੇ ਹੋ। ਬਾਈ ਨੂੰ ਕੰਟੈਕਟ ਕਰੋ, ਤੁਸੀਂ ਨਿਰਾਸ਼ ਹੋ ਕੇ ਕਦੇ ਨਹੀਂ ਜਾਓਗੇ, ਵਾਰੀ ਵਾਰੀ ਆਉਂਗੇ ਬਾਈ ਕੋਲੇ ਆਉਂਗੇ ਤਾਂ ਇੱਕ ਵਾਰੀ ਆਉਂਗੇ। ਆ ਬਾਈ ਇੱਧਰ ਖੜੇ ਆ, ਬਾਈ ਫਿਰੋਜ਼ ਫਿਰੋਜ਼ਪੁਰ ਤੋਂ ਆਏ ਆ ਨਾ ਬਾਈ, ਇਹ ਬਾਈ ਫਿਰੋਜ਼ਪੁਰ ਤੋਂ ਆਏ ਆ। ਇਹ ਬਾਈ ਜਿਹੜੇ ਬਾਈ ਆਪਣੇ ਪਹਿਲਾਂ ਵੀਰ ਜੀ ਉਹ ਵੀ ਦੂਰੋਂ ਸੀ ਨਾ,
ਉਹ ਜਲੰਧਰ ਕਿਹੜਾ ਸਾਈਡ ਸੀ ਉਹਨਾਂ ਦੀ?
ਜਲੰਧਰ,
ਕਪੂਰਥਲਾ।
ਹਾਂ ਕਪੂਰਥਲਾ ਸਾਈਡ ਤੋਂ ਬਾਈ ਜੀ ਆਏ ਸੀਗੇ, ਜਾਣੀ ਕਿ ਬਾਈ ਪਿੱਛੋਂ ਆਸਟ੍ਰੇਲੀਆ ਤੋਂ ਸੀ ਤੇ ਇੱਥੋਂ ਆਸਟ੍ਰੇਲੀਆ ਆਪਣੇ ਕਪੂਰਥਲਾ ਸਾਈਡ ਤੋਂ ਬਾਈ ਜੀ ਆਏ ਹੋਏ ਸੀ ਤੇ ਚੰਗੀ ਤਰ੍ਹਾਂ ਤਸੱਲੀ ਕਰਕੇ ਗਏ ਆ ਬਾਈ, ਡੇਢ ਦੋ ਘੰਟਾ ਲਾ ਕੇ।
ਕਪੂਰਥਲਾ। ਆਰਾਮ ਨਾਲ, ਆਰਾਮ ਨਾਲ।
ਬਹੁਤ ਵਧੀਆ, ਕਿਉਂਕਿ ਦੂਰੋਂ ਦੂਰੋਂ ਬਾਈ ਜਿਹੜੀ ਜੇ ਆਪਾਂ ਕੁਆਲਿਟੀ ਦੇਵਾਂਗੇ ਤਾਂ ਬਾਈ ਸਾਰੇ ਪੰਜਾਬ ਦੇ ਵਿੱਚੋਂ ਹੀ ਲੋਕ ਬਾਹਰੋਂ ਵੀ ਫੋਰਨ ਦੇ ਵਿੱਚੋਂ ਬਗਨ ਆਰਡਰ ਰਹਿੰਦੇ ਆਉਂਦੇ ਰਹਿੰਦੇ ਆ। ਸੋ ਬਾਈ ਬਾਈਆਂ ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।